ਮੁਰਦਾਬਾਦ, ਮੁਰਦਾਬਾਦ। ਓਏ, ਆ ਲਾਡੀ ਢੋਸ ਦੀ ਧੱਕੇਸ਼ਾਹੀ ਸ਼ਰੇਆਮ, MLA Ladi ਢੋਸ ਦੀ ਧੱਕੇਸ਼ਾਹੀ। ਖੜ ਜਾ, ਖੜ ਜਾ ਯਾਰ, ਓ ਖੜ ਜਾ, ਖੜ ਜਾ, ਖੜ ਜਾ ਅੱਗੇ। ਆਹ ਦੇਖ ਲਓ ਲਾਡੀ ਢੋਸ ਦੀ ਧੱਕੇਸ਼ਾਹੀ, ਆਹ ਦੇਖ ਲਓ MLA ਦੀ ਧੱਕੇਸ਼ਾਹੀ ਦੇਖੋ, MLA ਦੀ ਧੱਕੇਸ਼ਾਹੀ, MLA ਦੀ ਧੱਕੇਸ਼ਾਹੀ, ਲਾਡੀ ਢੋਸ MLA ਦੀ ਸ਼ਰੇਆਮ ਧੱਕੇਸ਼ਾਹੀ। ਓ ਖੜ ਜਾ ਯਾਰ, ਬਹਿ ਜਾ। ਓ ਚਾਬੀ ਕੱਢੋ, ਚਾਬੀ, ਚਾਬੀ ਕੱਢੋ। ਆਹ ਚਮਚਾਗਿਰੀ, ਆਹ ਚਮਚਾਗਿਰੀ, ਇੱਥੋਂ ਪਤਾ ਲੱਗਦਾ ਚਮਚਿਆਂ ਦਾ। ਬੇੜਾ ਗਰਕ ਕੀਤਾ ਹੋਇਆ ਚਮਚਿਆਂ ਨੇ। ਓ ਚਾਬੀ ਕੱਢੋ ਯਾਰ। ਇਹ ਜ਼ਿਆਦਾ ਹੰਕਾਰਿਆ ਆ।
ਕਿਸਾਨਾਂ ਦੇ ਵੱਲੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਤੇ ਮੰਤਰੀਆਂ ਤੇ ਮੁੱਖ ਮੰਤਰੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਗਿਆ, ਪਰ ਇਸ ਮੌਕੇ ਹਲਕਾ ਧਰਮਕੋਟ ਦੇ ਵਿਧਾਇਕ ਲਾਡੀ ਧੌਂਸ ਦਾ ਜਦੋਂ ਘਿਰਾਓ ਕਰਨ ਪਹੁੰਚੇ, ਉਹਨਾਂ ਦੀ ਰਿਹਾਇਸ਼ ਦਾ ਘਿਰਾਓ ਕਰਨ ਪਹੁੰਚੇ, ਤਾਂ ਉੱਥੇ ਫਿਰ ਹੰਗਾਮਾ ਹੋ ਗਿਆ। ਕਿਸਾਨਾਂ ਦੇ ਨਾਲ ਜੱਗੋ ਤੇਰਵੀਂ ਕੀ ਹੋਈ ਆ, ਤੁਸੀਂ ਖੁਦ ਹੀ ਦੇਖ ਲਓ ਤਸਵੀਰਾਂ ਦੇ ਵਿੱਚ, ਵੀਡੀਓ ਦੇ ਵਿੱਚ ਕਿਸ ਤਰੀਕੇ ਦੇ ਨਾਲ
ਜਿਹੜੇ ਪਿਛਲੇ ਵੀ ਕਹਿ ਕੇ 25 ਸਾਲ ਰਾਜ ਕਰਨਾ, ਹਾਲਾਤ ਉਹਨਾਂ ਦੇ ਵੀ ਵੇਖ ਲਓ। ਇਹ ਵੀ ਕਹਿ ਰਹੇ ਆ, ਇਹ ਬੜੇ ਨਿਮਾਣੇ ਤਰੀਕੇ ਨਾਲ ਆਏ ਸੀਗੇ, ਪਰ ਜੋ ਕੁਝ ਹੋਇਆ ਆ ਉਹ ਸਾਰਿਆਂ ਦੇ ਸਾਹਮਣੇ ਆ। ਅਕਾਲੀਆਂ ਦਾ ਵੀ ਸਾਫ਼ ਕੀਤਾ, ਕਾਂਗਰਸੀਆਂ ਦਾ ਵੀ ਸਾਫ਼ ਕੀਤਾ ਆ। ਇਹਨਾਂ ਦਾ ਵੀ ਚਿੱਠਾ ਤੁਸੀਂ ਢਾਈਆਂ ਤਿੰਨਾਂ ਸਾਲਾਂ ਦੇ ਵਿੱਚ ਸਾਫ਼ ਕਰਕੇ ਤੇ ਸਾਹਮਣੇ ਧੋ ਕੇ ਰਿਜ਼ਲਟ ਕੱਢ ਕੇ ਦੇ ਦਿੱਤਾ ਹੈ। ਇਹ ਲੋਕੋ ਹੁਣ ਆਪ ਵੇਖ ਲਓ ਵੀ ਗੱਲ ਕਿੱਧਰ ਨੂੰ ਜਾ ਰਹੀ ਆ। ਵੋਟਾਂ ਤੁਹਾਡੇ ਕੋਲੋਂ ਤੇ ਭੁਗਤਣਾ ਕਿੰਨਾਂ ਦੇ ਹੱਕ ਦੇ ਵਿੱਚ ਆ? ਕੇਂਦਰ ਸਰਕਾਰ ਦੇ ਦਬਾਅ ਦੇ ਥੱਲੇ ਚੀਜ਼ਾਂ ਦਾ ਕੇਂਦਰੀਕਰਨ ਕਰਕੇ ਮੁੜ ਕੇ ਨਿੱਜੀਕਰਨ ਕਰਨਾ ਆ। ਉਸ ਪਾਸੇ ਨੂੰ ਆ। ਵੋਟਾਂ ਤੁਹਾਡੇ ਕੋਲ ਤੇ ਡਾਂਗਾਂ ਵੀ ਮੁੜ ਕੇ ਤੁਹਾਡੇ ਉੱਤੇ। ਅੱਜ ਤੇ ਚੰਦ ਦੂਰੀ ਤੇ ਹੀ ਆ। ਦਿੱਲੀ ਕਟੜਾ ਐਕਸਪ੍ਰੈਸ ਵੇ ਲੰਘ ਰਿਹਾ ਆ। ਇੱਕ ਵਾਰੀ ਨਹੀਂ, ਇੱਕ ਵਾਰੀ 15-16 ਵਾਰੀ ਉੱਤੇ ਪ੍ਰਸ਼ਾਸਨ ਦਾ ਸਾਡੇ ਤੇ ਹਮਲਾ ਹੋਇਆ।
ਇੱਕ ਵਾਰੀ ਨਹੀਂ, ਇੱਕੋ ਵਾਰੀ MLA ਸਾਹਿਬ ਉੱਥੇ ਵਿਧਾਨ ਸਭਾ ਦੇ ਵਿੱਚ ਬੋਲੇ ਆ ਇਜਲਾਸ ਦੇ ਵਿੱਚ, ਕੋਈ ਬਿਆਨ ਨਹੀਂ, ਕੋਈ ਹਾਂ ਦਾ ਨਾਰਾ ਨਹੀਂ, ਕੋਈ ਗੱਲ ਨਹੀਂ। ਤੇ ਆ ਲੋਕਾਂ ਦੀ ਗੱਲ ਕਿਹਨੇ ਕਰਨੀ ਆ? ਤੁਸੀਂ ਵਾਅਦੇ ਲੋਕਾਂ ਨਾਲ ਕੀ ਕਰਕੇ ਆਏ ਸੀਗੇ? ਲੋਕਾਂ 'ਚ ਭਰਮ ਕੀ ਖੜਾ ਕੀਤਾ ਸੀਗਾ? ਲੋਕਾਂ ਨਾਲ ਕਰ ਕੀ ਰਹੇ ਜੇ? ਆਹ ਲੋਕ ਆ ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਫ਼ ਕਰਾਇਆ ਆ, ਅੱਜ ਵੀ ਇਹਨਾਂ ਦਾ ਚਿੱਠਾ ਸਾਫ਼ ਕਰਕੇ ਸਾਹਮਣੇ ਰੱਖ ਦਿੱਤਾ ਆ। ਜੋ ਕੁਝ ਵੀ ਕੀਤਾ ਠੀਕ ਆ, ਅਸੀਂ ਝੋਲੀ 'ਚ ਪਵਾਇਆ। 14 ਮਹੀਨੇ ਉੱਥੇ ਬੈਠੇ ਆ। ਜਿਹੜੇ ਪਿਛਲੇ ਵੀ ਕਹਿ ਕੇ 25 ਸਾਲ ਰਾਜ ਕਰਨਾ, ਹਾਲਾਤ ਉਹਨਾਂ ਦੇ ਵੀ ਵੇਖ ਲਓ। ਇਹ ਵੀ ਕਹਿ ਰਹੇ ਆ, ਇਹ ਬੜੇ ਨਿਮਾਣੇ ਤਰੀਕੇ ਨਾਲ ਆਏ ਸੀਗੇ, ਪਰ ਜੋ ਕੁਝ ਹੋਇਆ ਆ ਉਹ ਸਾਰਿਆਂ ਦੇ ਸਾਹਮਣੇ ਆ। ਅਕਾਲੀਆਂ ਦਾ ਵੀ ਸਾਫ਼ ਕੀਤਾ, ਕਾਂਗਰਸੀਆਂ ਦਾ ਵੀ ਸਾਫ਼ ਕੀਤਾ ਆ, ਇਹਨਾਂ ਦਾ ਵੀ ਚਿੱਠਾ ਤੁਸੀਂ 2.5-3 ਸਾਲਾਂ ਦੇ ਵਿੱਚ ਸਾਫ਼ ਕਰਕੇ ਤੇ ਸਾਹਮਣੇ ਧੋ ਕੇ ਰਿਜ਼ਲਟ ਕੱਢ ਕੇ ਦੇ ਦਿੱਤਾ ਹੈ। ਇਹ ਲੋਕੋ ਹੁਣ ਆਪ ਵੇਖ ਲਓ ਵੀ ਗੱਲ ਕਿੱਧਰ ਨੂੰ ਜਾ ਰਹੀ ਆ। ਵੋਟਾਂ ਤੁਹਾਡੇ ਕੋਲੋਂ ਤੇ ਭੁਗਤਣਾ ਕਿਹਨਾਂ ਦੇ ਹੱਕ ਦੇ ਵਿੱਚ ਆ? ਕੇਂਦਰ ਸਰਕਾਰ ਦੇ ਦਬਾਅ ਦੇ ਥੱਲੇ ਚੀਜ਼ਾਂ ਦਾ ਕੇਂਦਰੀਕਰਨ ਕਰਕੇ ਮੁੜ ਕੇ ਨਿੱਜੀਕਰਨ ਕਰਨਾ ਆ। ਉਸ ਪਾਸੇ ਨੂੰ ਆ। ਵੋਟਾਂ ਤੁਹਾਡੇ ਕੋਲ ਤੇ ਡਾਂਗਾਂ ਵੀ ਮੁੜ ਕੇ ਤੁਹਾਡੇ ਉੱਤੇ। ਅੱਜ ਤੇ ਚੰਦ ਦੂਰੀ ਤੇ ਹੀ ਆ। ਦਿੱਲੀ ਕਟੜਾ ਐਕਸਪ੍ਰੈਸ ਵੇ ਲੰਘ ਰਿਹਾ ਆ। ਇੱਕ ਵਾਰੀ ਨਹੀਂ, ਇੱਕ ਵਾਰੀ 15-16 ਵਾਰੀ ਉੱਤੇ ਪ੍ਰਸ਼ਾਸਨ ਦਾ ਸਾਡੇ ਤੇ ਹਮਲਾ ਹੋਇਆ। ਇੱਕ ਵਾਰੀ ਨਹੀਂ, ਇੱਕੋ ਵਾਰੀ MLA ਸਾਹਿਬ ਉੱਥੇ ਵਿਧਾਨ ਸਭਾ ਦੇ ਵਿੱਚ ਬੋਲੇ ਆ ਇਜਲਾਸ ਦੇ ਵਿੱਚ, ਕੋਈ ਬਿਆਨ ਨਹੀਂ, ਕੋਈ ਹਾਂ ਦਾ ਨਾਰਾ ਨਹੀਂ, ਕੋਈ ਗੱਲ ਨਹੀਂ। ਤੇ ਆ ਲੋਕਾਂ ਦੀ ਗੱਲ ਕਿਹਨੇ ਕਰਨੀ ਆ? ਤੁਸੀਂ ਵਾਅਦੇ ਲੋਕਾਂ ਨਾਲ ਕੀ ਕਰਕੇ ਆਏ ਸੀਗੇ? ਲੋਕਾਂ 'ਚ ਭਰਮ ਕੀ ਖੜਾ ਕੀਤਾ ਸੀਗਾ? ਲੋਕਾਂ ਨਾਲ ਕਰ ਕੀ ਰਹੇ ਜੇ? ਆਹ ਲੋਕ ਆ ਜਿਨ੍ਹਾਂ ਨੇ ਸਮੇਂ-ਸਮੇਂ ਤੇ ਸਾਫ਼ ਕਰਾਇਆ ਆ, ਅੱਜ ਵੀ ਇਹਨਾਂ ਦਾ ਚਿੱਠਾ ਸਾਫ਼ ਕਰਕੇ ਸਾਹਮਣੇ ਰੱਖ ਦਿੱਤਾ ਆ। ਜੋ ਕੁਝ ਵੀ ਕੀਤਾ ਠੀਕ ਆ, ਅਸੀਂ ਝੋਲੀ 'ਚ ਪਵਾਇਆ। 14 ਮਹੀਨੇ ਉੱਥੇ ਬੈਠੇ ਆ। ਦੀਨ ਦੁਨੀਆ ਨੂੰ ਪਤਾ ਸੜਕ ਕਿਹਨੇ ਬੰਦ ਕੀਤੀ ਆ। ਸਾਡੇ ਜਾਣ ਤੋਂ ਪਹਿਲਾਂ ਹੀ ਜਦੋਂ
ਤਰੀਕੇ ਦੇ ਨਾਲ ਹਲਕਾ ਧਰਮਕੋਟ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਲਾਡੀ ਢੋਸ ਦੇ ਜਦੋਂ ਰਿਹਾਇਸ਼ ਦਾ ਘਿਰਾਓ ਕਰਨ ਦੇ ਲਈ ਕਿਸਾਨ ਪਹੁੰਚਦੇ ਨੇ ਤਾਂ ਉਸ ਵੇਲੇ ਹੰਗਾਮਾ ਹੋ ਜਾਂਦਾ। ਪੁਲਿਸ ਜਿਹੜੀ ਆ ਕਿਸਾਨਾਂ ਦੇ ਨਾਲ ਬਹਿਸਬਾਜ਼ੀ ਵੀ ਕਰਦੀ ਹੋਈ ਨਜ਼ਰ ਆਉਂਦੀ ਆ ਤੇ ਪੁਲਿਸ ਦੀ ਗੱਡੀ ਜਿਹੜੀ ਆ ਉਸ ਦੇ ਮੂਹਰੇ ਕਿਸਾਨ ਖੜ ਜਾਂਦੇ ਨੇ, ਕਹਿੰਦੇ ਅੱਗੇ ਲੰਬੇ ਪੈ ਜਾਓ, ਉੱਪਰ ਨੂੰ ਭਾਵੇਂ ਲੰਘਾ ਦੇ, ਕਹਿੰਦੇ ਪਰੇ ਨਾ ਹਟਿਓ, ਤਾਂ ਹੰਗਾਮਾ ਹੋ ਜਾਂਦਾ। ਪਰ ਦੂਜੇ ਪਾਸੇ ਇੱਕ ਤਸਵੀਰ ਤੁਹਾਨੂੰ ਉਹ ਦਿਖਾਣ ਜਾ ਰਹੇ ਹਾਂ ਜਿੱਥੇ ਗੁਰਦਾਸਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੇ MLA ਅਮਨ ਸ਼ੇਰ ਸਿੰਘ ਕਲਸੀ ਦੇ ਜਦੋਂ ਘਰ ਦੇ ਬਾਹਰ ਘਿਰਾਓ ਕੀਤਾ, ਉਸ ਵੇਲੇ ਮਾਹੌਲ ਉੱਥੇ ਕੀ ਬਣਿਆ, ਪੂਰੀ ਗੱਲਬਾਤ ਸੁਣਾਉਂਦੇ ਹਾਂ। ਕਿਸਾਨ ਕਿਸ ਤਰੀਕੇ ਦੇ ਨਾਲ MLA ਸਾਹਿਬ ਦੇ ਸਾਹਮਣੇ ਹੀ ਉਹਨਾਂ ਦੀ ਪਾਰਟੀ ਦੇ ਬਾਰੇ ਕੁਝ ਅਜਿਹੇ ਸ਼ਬਦ ਕਹਿ ਗਏ, ਜਿਸ ਤੋਂ ਬਾਅਦ ਸ਼ਾਇਦ MLA ਨੂੰ ਵੀ ਸ਼ਰਮ ਆ ਜਾਵੇਗੀ।